ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਮੈਂ ਲੱਗੀ ਸੀਗੀ ਅਲਮਾਰੀ ਦੀ ਸੈਟਿੰਗ ਕਰਨ। ਅਲਮਾਰੀ ਦੇ ਕੱਪੜੇ ਨਾ ਸਾਰੇ ਬੱਚਿਆਂ ਨੇ ਖੰਡਾਏ ਪਏ ਸੀਗੇ। ਜਦੋਂ ਇੱਕ ਵੀ ਸੂਟ ਕੱਢਦੇ ਨੇ ਨਾ, ਸਾਰੇ ਕੱਪੜੇ ਖੰਡਾ ਦਿੰਦੇ ਨੇ ਕੱਢਣ ਲੱਗੇ। ਫਿਰ ਇਹਨਾਂ ਦੀਆਂ ਤਹਿਆਂ ਮਾਰ ਕੇ ਰੱਖ ਰਹੀ ਸੀਗੀ ਮੈਂ, ਤੇ ਪਹਿਲਾਂ ਕੁਛ ਸਮਾਰਤੇ ਸੀਗੇ ਤੇ ਕੁਛ ਕੁ ਰਹਿ ਗਏ ਸੀਗੇ। ਹੁਣ ਇਹਨਾਂ ਦੀ ਵੀ ਤਹਿਆਂ ਲਗਾ ਕੇ ਆਪਾਂ ਅਲਮਾਰੀ 'ਚ ਰੱਖ ਦਾਂਗੇ। ਤੇ ਕੱਲ੍ਹ ਵਾਲੇ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰੀਆਂ ਭੈਣ ਭਰਾਵਾਂ ਦੇ, ਤੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜੀ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ। ਤੇ ਜਿਹੜੇ ਭੈਣਾਂ ਨੇ ਲਾਈਕ ਕਰਿਆ ਤੇ ਕਮੈਂਟ ਕਰਿਆ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਜਿਹੜੇ ਸਿਰਫ ਦੇਖਦੇ ਨੇ ਤੇ ਲਾਈਕ ਨਹੀਂ ਕਰਦੇ ਨਾ ਕਮੈਂਟ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੈਸੇ ਲਾਈਕ ਕਰ ਦਿਆ ਕਰੋ ਜੀ, ਅੰਗੂਠੇ ਦਾ ਬਟਨ ਆ ਜਿਹੜਾ ਉੱਪਰ ਨੂੰ ਹੁੰਦਾ ਉਹਨੂੰ ਦਬਾ ਦਿਆ ਕਰੋ। ਤੇ ਹਰ ਇੱਕ ਵੀਡੀਓ ਤੇ ਲਾਈਕ ਬਹੁਤ ਘੱਟ ਆਉਂਦੇ ਨੇ। ਲਾਈਕ ਨਾਲ ਸਾਨੂੰ ਤਾਂ ਕੁਛ ਨਹੀਂ ਮਿਲਦਾ ਹੈਗਾ, ਸਿਰਫ ਇੰਨਾ ਕੁ ਵੀ ਅੱਗੇ ਵੀਡੀਓ ਬਣਾਉਣ ਦਾ ਹੋਰ ਮਤਲਬ ਚਿੱਤ ਕਰਦਾ ਵੀ ਹਾਂ ਕੋਈ ਵੀਡੀਓ ਲਾਈਕ ਕਰ ਰਿਹਾ ਵੀ ਹੋਰ ਬਣਾਈਏ। ਤੇ ਆਪਾਂ ਨੂੰ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆਏ, ਕਹਿੰਦੇ ਵੀ ਕੱਲ੍ਹ ਸਾਡੇ ਮੀਂਹ ਨਹੀਂ ਪਿਆ ਹੈਗਾ। ਆਪਣੇ ਤਾਂ ਕੱਲ੍ਹ ਵੀ ਪੈ ਗਿਆ ਤੇ ਅੱਜ ਵੀ ਮੀਂਹ ਪੈ ਗਿਆ। ਕਈ ਭੈਣਾਂ ਨੇ ਕਮੈਂਟ ਕਰੇ ਵੀ ਸਾਡੇ ਮੀਂਹ ਨਹੀਂ ਆਇਆ ਹੈਗਾ। ਅੱਜ ਵੀ ਆਪਣੇ ਕਾਫੀ ਆ ਗਿਆ ਸੀਗਾ ਮੀਂਹ, ਛਾਟਾ ਜਿਹਾ ਪੈ ਗਿਆ। ਮੀਂਹ ਨੇ ਆ ਕੇ ਸਾਰੇ ਪਾਸੇ ਗਿੱਲਾ ਗਿੱਲਾ ਕਰਿਆ ਪਿਆ, ਗਿੱਲਾ ਹੋਇਆ ਪਿਆ। ਮੀਂਹ ਪੈਣ ਨਾਲ ਨਾ ਸਾਰੇ ਪਾਸੇ ਸਲਾਬ ਚੜੀ ਜਾਂਦੀ ਆ, ਕੱਪੜਿਆਂ 'ਚੋਂ ਵੀ ਸਿੱਲਣ ਜਿਹੀ ਦੀ ਆਈ ਜਾਂਦੀ ਆ ਵਾਸ਼ਨਾ ਜੀ, ਗਿੱਲੇ ਗਿੱਲੇ ਜਿਹੇ ਹੋਏ ਪਏ ਨੇ ਸਾਰੇ ਕੱਪੜੇ। ਬਸ ਤੈਹਾਂ ਮਾਰ ਕੇ ਲਗਾ ਦਾਂਗੇ ਸਿਰਫ ਹੁਣ ਅਲਮਾਰੀ 'ਚ। ਤੇ ਹਰਮੇਸ਼ ਭੈਣ ਸਾਹਿਬ ਜਸਕਰਨ ਨੂੰ ਕਹਿੰਦੀ ਸੀਗੀ, ਕਹਿੰਦੀ ਨਹਾਉਣ ਲੱਗੀ, ਕਹਿੰਦੀ ਸਿਰ ਤੇ ਉਹ ਬੰਨ੍ਹ ਲੈਣਾ ਸੀਗਾ ਲਿਫਾਫਾ। ਕੱਲ੍ਹ ਉਹਨੇ ਨਹੀਂ ਬੰਨਿਆ ਹੈਗਾ, ਅੱਜ ਜਦੋਂ ਫੇਰ ਨਹਾਤਾ ਮੀਂਹ ਦੇ ਵਿੱਚ, ਅੱਜ ਬੰਨ ਲਿਆ ਤੇ ਅੱਜ ਵੀ ਸੋਹਣਾ ਮੁੱਕਿਆ। ਤੇ ਨਾ ਸਾਰੀਆਂ ਭੈਣਾਂ ਦਾ ਜਿਵੇਂ ਹੁਣ ਬਰਸਾਤ ਹੋ ਰਹੀ ਹੈ, ਬਰਸਾਤ ਦਾ ਮੌਸਮ, ਇੱਕ ਕੰਮ ਜ਼ਰੂਰ ਕਰਿਆ ਕਰੋ। ਤੇ ਉਹ ਕਿਹੜਾ ਕੰਮ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਹੁਣ ਨਾ ਹੁਣ ਆਹ ਸਾਰੇ ਕੱਪੜੇ ਨੇ ਆਪਣੇ, ਚਾਹੇ ਬੈੱਡਾਂ 'ਚ ਪਏ ਨੇ, ਚਾਹੇ ਅਲਮਾਰੀ 'ਚ ਪਏ ਨੇ। ਕਈ ਭੈਣਾਂ ਤਾਂ ਸ਼ਾਇਦ ਵਰਤਦੀਆਂ ਵੀ ਹੋਣਗੀਆਂ, ਜਿਹੜੀਆਂ ਨਹੀਂ ਵਰਤਦੀਆਂ ਹੈਗੀਆਂ ਉਹਨਾਂ ਦੇ ਦੱਸਦੇ ਹਾਂ ਆਪਾਂ। ਤੇ ਮੈਂ ਨਾ ਹਰ ਇੱਕ ਕੱਪੜਿਆਂ ਦੇ ਵਿੱਚ, ਜਿਵੇਂ ਚਾਹੇ ਅਲਮਾਰੀ 'ਚ ਨੇ ਚਾਹੇ ਬੈੱਡਾਂ 'ਚ ਨੇ ਨਾ, ਆਹ ਚੀਜ਼ ਜ਼ਰੂਰ ਵਰਤਦੀ ਹਾਂ। ਇਹ ਇਹ ਰੱਖਦੀ ਹਾਂ ਜ਼ਰੂਰ। ਇਹ ਹੈਗੀਆਂ ਨੇ ਜੀ ਤੇ ਫਰਨੈਲ ਦੀਆਂ ਗੋਲੀਆਂ। ਇਹਨਾਂ ਨੂੰ ਆਪਾਂ ਕੱਪੜਿਆਂ ਦੇ ਵਿੱਚ ਰੱਖ ਦਿੰਦੇ ਹੁੰਦੇ ਹਾਂ। ਤੇ ਇਹ ਤਾਂ ਰੱਖ ਮਤਲਬ ਮੈਂ ਰੱਖ ਦਿੰਦੀ ਹਾਂ, ਜਿਵੇਂ ਹੁਣ ਸਮੈਲ ਜਿਹੀ ਨਹੀਂ ਆਉਣ ਲੱਗ ਜਾਂਦੀ ਕੱਪੜਿਆਂ ਦੀ, ਤੇ ਮੀਂਹ ਬਰਸਾਤ ਪੈ ਬਰਸਾਤ ਪੈ ਰਹੀ ਹੈ ਨਾ, ਮੌਸਮ ਸਿੱਲਾ ਜਿਹਾ ਹੈ ਨਾ, ਤੇ ਫਿਰ ਇਹਦੇ ਨਾਲ ਕੱਪੜਿਆਂ 'ਚੋਂ ਨਾਲ ਤਾਂ ਬੈਕਟੀਰੀਆ ਨਹੀਂ ਹੈ ਨਾ ਪੈਦਾ ਹੁੰਦੇ ਹੈਗੇ, ਤੇ ਨਾਲੇ ਬਈ ਸਿੱਲਣ ਜਿਹੀ ਦੀ ਆਉਂਦੀ ਨਹੀਂ ਗੀ ਬਦਬੂ ਜਿਹੀ ਹੈ ਨਾ ਕੱਪੜਿਆਂ ਦੇ ਵਿੱਚੋਂ। ਇਹਦੇ ਨਾਲ ਸਮੈਲ ਬਹੁਤ ਵਧੀਆ ਆਉਂਦੀ ਆ। ਤੇ ਬੈੱਡਾਂ ਦੇ ਵਿੱਚ ਵੀ ਰੱਖ ਦਿੰਦੀ ਹੁੰਦੀ ਹਾਂ। ਤੇ ਕਈ ਭੈਣਾਂ ਤਾਂ ਜਾਣਦੀਆਂ ਹੋਣਗੀਆਂ, ਪਹਿਲਾਂ ਨਾ ਜਦੋਂ ਆਪਣੀ ਮੰਮੀ ਮੰਮੀ ਹੋਣੀ ਆਪਣੇ ਕੱਪੜਿਆਂ 'ਚ ਬਹੁਤ ਜ਼ਿਆਦਾ ਰੱਖਦੇ ਹੁੰਦੇ ਸੀ ਉਹ, ਕਿਉਂਕਿ ਚੁੰਨੀਆਂ ਵਗੈਰਾ ਨੂੰ ਟਿੱਡੀਆਂ ਵਗੈਰਾ ਕੱਟ ਦਿੰਦੀਆਂ ਸੀਗੀਆਂ। ਮੇਰੀ ਮੰਮੀ ਤਾਂ ਬਹੁਤ ਰੱਖਦੀ ਹੁੰਦੀ ਆ, ਹੁਣ ਵੀ ਰੱਖਦੀ ਆ ਉਹ। ਕੱਚੇ ਘਰ ਹੁੰਦੇ ਸੀਗੇ, ਕੱਚੇ ਘਰਾਂ ਦੇ ਵਿੱਚ ਨਾ ਟਿੱਡੀਆਂ, ਜੇ ਇੱਦਾਂ ਵੀ ਚੁੰਨੀ ਪਿਓਰ ਦੀ ਚੁੰਨੀ ਆਪਾਂ ਨੇ ਰੱਖ ਦੇਣੀ ਕਿਤੇ ਟੂਟੀ 'ਤੇ ਟੰਗ ਕੇ ਨਾ, ਉੱਥੇ ਵੀ ਚੂਹੇ ਮਤਲਬ ਟਿੱਡੀਆਂ ਜਿਹੀਆਂ ਕੱਟ ਜਾਂਦੀਆਂ ਸੀਗੀਆਂ। ਇਹਨੂੰ ਵਰਤਣ ਲਈ ਨਾ ਇੱਦਾਂ ਹੀ ਗੋਲੀਆਂ ਨਹੀਂ ਰੱਖਣੀਆਂ ਹੈਗੀਆਂ, ਇਹ ਇੱਦਾਂ ਕਾਟਨ ਜਿਹੇ ਦਾ ਕੱਪੜਾ ਲੈ ਕੇ ਨਾ ਉਹਦੇ ਵਿੱਚ ਦੋ ਤਿੰਨ ਗੋਲੀਆਂ, ਚਾਹੇ ਦੋ ਰੱਖ ਲਿਓ ਚਾਹੇ ਤਿੰਨ, ਮੈਂ ਦੋ ਹੀ ਰੱਖੂੰਗੀ, ਅਲਮਾਰੀ 'ਚ ਰੱਖਣੀਆਂ ਨੇ। ਤੇ ਸਾਰੇ ਬੈੱਡਾਂ 'ਚ ਵੀ ਰੱਖ ਦਿੰਦੀ ਹੁੰਦੀ ਹਾਂ ਮੈਂ। ਉਹ 'ਚ ਪਹਿਲਾਂ ਮੈਂ ਰੱਖੀਆਂ ਉਹਨਾਂ ਨੇ, ਦੇਖ ਲਾਂਗੇ ਜੇ ਹੁਣ ਮਤਲਬ ਖੁਰ ਗਈਆਂ ਹੋਈਆਂ, ਖੁਰ ਜਾਂਦੀਆਂ ਨੇ ਨਾ ਆਪਣੇ ਆਪ ਇਹ, ਜੇ ਖੁਰ ਗਈਆਂ ਹੋਈਆਂ ਤਾਂ ਆਪਾਂ ਦੁਬਾਰਾ ਰੱਖ ਲਾਂਗੇ। ਸਿੱਧੀਆਂ ਡਾਇਰੈਕਟ ਨਹੀਂ ਰੱਖਣੀਆਂ ਹੈਗੀਆਂ, ਕੱਪੜੇ 'ਚ ਬੰਨ੍ਹ ਕੇ ਰੱਖਣੀਆਂ।
ਜ਼ਖਮੀ ਸੀ, ਉਹਨਾਂ ਦੀ ਜ਼ਿੰਦਗੀ ਜ਼ਖਮੀ
ਇਹਨਾਂ ਦੀ ਬਹੁਤ ਜ਼ਿਆਦਾ ਸਮੈਲ ਆ। ਵਧੀਆ ਕੰਪਨੀ ਮਤਲਬ ਵਧੀਆ ਲਿਓ, ਇੱਕ ਹਲਕੀਆਂ ਜਿਹੀਆਂ ਹੁੰਦੀਆਂ ਨੇ ਤੇ ਉਹਨਾਂ 'ਚ ਇੰਨੀ ਜ਼ਿਆਦਾ ਸਮੈਲ ਨਹੀਂ ਹੁੰਦੀ ਹੈਗੀ ਤੇ ਉਹ ਕੰਮ ਨਹੀਂ ਕਰਦੀਆਂ ਹੈਗੀਆਂ।
ਵੀ ਆਪਣੀ ਰੱਖੀ ਉਹਨਾਂ ਨੂੰ ਕੁਛ ਨਹੀਂ ਕੰਗਣੇ ਜਾਣ ਵਾਸਤੇ
ਤੇ ਇਹਨਾਂ ਦੀ ਇੰਨੀ ਜ਼ਿਆਦਾ ਸਮੈਲ ਆ, ਮਤਲਬ ਬਹੁਤ ਜ਼ਿਆਦਾ, ਜਦੋਂ ਕੱਪੜਿਆਂ ਦੇ ਵਿੱਚ ਰੱਖਾਂਗੇ ਆਪਾਂ, ਅਲਮਾਰੀ ਖੋਲ੍ਹਿਆ ਕਰਾਂਗੇ ਨਾ, ਕੱਪੜੇ ਕੱਢਣ ਲੱਗੇ ਬਹੁਤ ਜ਼ਿਆਦਾ ਸਮੈਲ ਮਾਰਦੀ।
ਕਰੋੜਾਂ ਰੁਪਈਆ ਲੋਕਾਂ ਦੇ ਗਹਿਣੇ, ਹੋਰ ਜਿੰਨੇ ਉਹ ਵੀ ਉਹਨਾਂ ਨੂੰ ਵਾਪਸ ਕਰਨੇ ਇਸ ਉਦੋਂ ਵੀ ਅੰਦਰ ਬੰਦਾ
ਇੱਦਾਂ ਨਾ ਬੰਨ੍ਹ ਕੇ ਇੱਦਾਂ ਸਿੱਧਾ ਰੱਖ ਦਿਓ। ਜ਼ਰੂਰ ਸਾਰੇ ਭੈਣਾਂ ਇਹ ਕੰਮ ਕਰਿਆ ਕਰੋ, ਬਰਸਾਤ ਦੇ ਮੌਸਮ ਵਿੱਚ ਵਧੀਆ ਰਹਿੰਦੀਆਂ ਨੇ।
ਪੰਜਾਬ ਤੋਂ ਅੰਦਰ ਗੁਰੂ ਗੋਬਿੰਦ ਸਿੰਘ ਗਵਰਨਮੈਂਟ ਗਹਿਣੇ ਨੂੰ, ਉਹ ਤਾਂ ਗੁਰੂ ਗੋਬਿੰਦ ਸਿੰਘ ਨੂੰ ਉਹ ਵੀ ਤੁਹਾਡੇ ਵਾਪਸ।
ਕੱਪੜੇ ਇੰਨੇ ਜ਼ਿਆਦਾ ਹੋ ਜਾਂਦੇ ਆ, ਅਲਮਾਰੀ ਭਰ ਗਈ।
ਇਹ ਪੰਜਾਬ ਬਿਲਕੁਲ ਤਰ੍ਹਾਂ ਦਾ ਹੈ।
ਇਸੇ ਤਰ੍ਹਾਂ ਨਾ ਮੈਂ ਸਾਰੇ ਬੈੱਡਾਂ 'ਚ ਰੱਖ ਦੂੰਗੀ ਇਹ
ਕਰਦਾ ਉਹ ਕਹਿੰਦਾ ਦੋ ਤਿੰਨ ਮਹੀਨੇ ਦੇ ਮੁੱਖ ਮੰਤਰੀ ਉਹ ਇਸ ਕਰਕੇ ਮੇਰੀ ਮੰਨ ਲਏ ਜੇ ਕਿਵੇਂ ਕੀਤਾ ਤੇ ਸਾਨੂੰ ਤਾਂ ਫਿਰ ਅੰਦਰ ਸਾਡੇ ਨਾਲ ਕਹਿੰਦੇ ਜਦੋਂ ਤੱਕ ਸਮਝ ਨਹੀਂ ਆਉਂਦੀ ਤਾਂ ਸਾਡੇ ਕੋਲ ਪਾਣੀ ਦੀ ਹਮੇਸ਼ਾ ਪਾਰਦਰਸ਼ੀ ਚਾਹੀਦੀ, ਤਾਂ ਉਹਨੂੰ ਮੁੱਖ ਮੰਤਰੀ ਨੂੰ ਅੰਦਰ ਵਾਪਸੀ
ਗੋਲੀਆਂ ਵਗੈਰਾ। ਤੇ ਸਹਿਜਪ੍ਰੀਤ ਹੋਣੀ ਗਰਾਊਂਡ 'ਚ ਖੇਡਦੇ ਨੇ, ਉਸ ਤੋਂ ਬਾਅਦ ਜਾਣਗੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਆਪਣੇ ਚੱਲਦੀ ਆ
ਉਹ ਸਾਨੂੰ ਨੀਅਤ ਚਾਹੀਦੀ। ਮੇਰੇ ਕੋਲ ਕੁੜੀਆਂ ਆਈਆਂ,
ਇਮਾਰਤ ਬਣ ਰਹੀ ਹੈ ਦੁਬਾਰਾ, ਦਰਬਾਰ ਸਾਹਿਬ ਬਣ ਰਹੀ, ਇਮਾਰਤ ਬਣ ਰਹੀ ਹੈ ਗੁਰਦੁਆਰੇ ਦੀ ਨਵੀਂ, ਤੇ ਉੱਥੇ ਸੇਵਾ ਤੇ ਜਾਂਦੇ
ਚਾਰ ਕੁੜੀਆਂ ਆਈਆਂ, ਉਹ ਕਹਿੰਦੇ ਜੀ ਅਸੀਂ ਪਿੰਡ ਦੇ ਵਿੱਚ ਜੋ ਆਟੋ ਹੋ ਗਿਆ।
ਹੁਣ ਰਾਤ ਨੂੰ ਵੀ ਹਨੇਰੇ ਮੈਂ ਤੁਰ ਕੇ ਆਉਂਦਾ ਫਿਰ। ਅੱਜ ਕਰਨ ਕਹਿੰਦਾ ਮੈਂ ਵੀ ਜਾਊਂਗਾ ਨਾਲ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਵਕਤ ਜਿਹੜਾ ਉਹ ਅੰਮ੍ਰਿਤਸਰ ਪਹੁੰਚੇ ਹੋਏ ਨੇ, ਜਿੱਥੇ ਕਈ ਘਟਨਾਵਾਂ ਦਾ ਖੁਲਾਸਾ ਕੀਤਾ।
ਇਹ ਦੋਏ ਜਾਣਗੇ।
ਉੱਥੇ ਨਾਇਕ ਕੁਲਦੀਪ ਸਿੰਘ ਲੈ ਕੇ ਕਈਆਂ ਦਾ ਗੋਲੀਬਾਰੀ ਕੀਤਾ ਗਿਆ ਤੇ ਨਾਲ ਹੀ ਦੂਸਰਾ ਉਹਨਾਂ ਦੇ ਮੁਤਾਬਕ ਜੋ ਗ੍ਰਿਫਤਾਰੀ ਕੀਤੀ ਹੈ ਕਿਸਾਨ ਦੇ ਨਾਲ। ਤੇ ਦੱਸ ਦਈਏ ਕਿ ਜ਼ਬਰਦਸਤ ਇਹ ਐਕਟਰ ਸਾਨੀਆ ਤੇ ਕੀਤਾ ਬਲਾਤਕਾਰ।
ਕੱਪੜੇ ਆਪਣੇ ਸਾਂਭੇ ਗਏ, ਹੁਣ ਆਪਾਂ ਕਰਦੇ ਹਾਂ ਅੱਗੇ ਦਾਲ ਸਬਜ਼ੀ ਦੀ ਤਿਆਰੀ।
ਹੁਣ ਜਿਹੜੇ ਮੁਲਜ਼ਮ ਉਹਨਾਂ ਦੀ ਫਾਇਰਿੰਗ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਵੀ ਪੁਲਿਸ ਦੇ ਸੋਸ਼ਲ ਤੇ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਰਦੇ ਤਿੰਨ ਸਿਕਿਉਰਿਟੀ ਦੇ ਉੱਪਰ ਹਮਲਾ ਕਰਦੇ ਹੋਏ ਗੋਲੀ ਮਾਰ ਕੇ ਆਏ।
ਸਬਜ਼ੀ ਛਿੱਲੀ ਪਈ ਆ, ਬਸ ਬਣਾਉਂਗੀ।
ਕੁਝ ਮੁਲਜ਼ਮ ਜਿਹੜਾ ਉਹ ਆਪਣੇ ਜਿਹੜਾ ਮਾਰ ਦੇ ਮਾਰ ਦੂਸਰਾ ਹਮਲਾ ਜਿਹੜਾ ਉਹ ਗੋਲੀਆਂ ਮਾਰ ਕੇ ਸੁਧਾਰ ਦਿੱਤਾ।
ਤੇ ਬਾਕੀ ਸਾਰੀਆਂ ਗੋਲੀਆਂ ਮੈਂ ਇਸੇ ਤਰ੍ਹਾਂ ਹੀ ਬੈਡਾਂ ਦੇ ਵਿੱਚ ਰੱਖ ਦੂੰਗੀ ਸਾਰੀ ਕੱਪੜੇ ਦੇ ਨਾਲ,
ਦੋ ਗੋਲੀਆਂ ਜਿਹੜੀਆਂ ਮਾਰੀਆਂ, ਦੋਨੋਂ ਗੋਲੀਆਂ ਮਤਲਬ ਮੁੱਖ ਜੋ ਉਹ ਲੱਗੀਆਂ ਨੇ।
ਕੱਪੜੇ ਦੇ ਵਿੱਚ ਗੱਠਾਂ ਮਾਰ ਮਾਰ ਕੇ ਨਾ ਸਾਰੀਆਂ ਆਪਾਂ ਦੇ ਵਿੱਚ ਰੱਖ ਦੂੰਗੀ।
ਜਿਸ ਨੂੰ ਦੱਸ ਦਈਏ ਕਿ ਇੱਕ ਗੋਲੀ ਪੁਲਿਸ ਦੀ ਮਾੜਾ ਮੋਟੀ ਪੁਲਿਸ ਇੱਕ ਜਿਹੜਾ ਗੁਰਦਾ ਉਸ ਨੂੰ ਕੀਤਾ। ਫਿਲਹਾਲ ਉਹਨਾਂ ਦੀ ਸਥਿਤੀ ਜਿਹੜੀ ਹੈ ਉਹ।
ਜੀ ਜੇ ਅੱਜ ਦੀ ਹੈ ਨਾ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।